ਪੰਜਾਬ ਬਚਾਓ ਯਾਤਰਾ ਨੂੰ ਪਵਿੱਤਰ ਨਗਰੀ ਵਿੱਚ ਇਤਿਹਾਸਕ ਹੁੰਗਾਰਾ ਮਿਲਿਆ ਅਤੇ ਹਜ਼ਾਰਾਂ ਲੋਕ ਯਾਤਰਾ ਵਿੱਚ ਸ਼ਾਮਲ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲੇ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਮਾਜ ਦੇ ਕਮਜ਼ੋਰ ਵਰਗਾਂ ਦੇ ਲੋਕ ਵੀ ਸ਼ਾਮਲ ਸਨ, ਜਿਨ੍ਹਾਂ ਨੇ ਪਿਛਲੀ ਅਕਾਲੀ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਸਮਾਜ ਭਲਾਈ ਸਕੀਮਾਂ ਦਾ ਲਾਭ ਨਾ ਦੇਣ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਸਰਕਾਰਾਂ ਖਿਲਾਫ ਰੋਸ ਪ੍ਰਗਟ ਕੀਤਾ। ਕੇਸਰੀ ਨਿਸ਼ਾਨ ਦੇ ਸਮੁੰਦਰ ਤੇ ਉੱਠੋ ਵੀ ਸ਼ੇਰ ਪੰਜਾਬੀਓ ਪੰਜਾਬ ਬਚਾ ਲਓ ਗੀਤ ਦੀ ਆਵਾਜ਼ ਦੇ ਮੱਦੇਨਜ਼ਰ ਅਕਾਲੀ ਦਲ ਦੇ ਪ੍ਰਧਾਨ ਲੋਕਾਂ ਨੂੰ ਗਰਮਜੋਸ਼ੀ ਨਾਲ ਮਿਲੇ, ਜਿਨ੍ਹਾਂ ਨੇ ਉਹਨਾਂ ਤੇ ਫੁੱਲ ਪੱਤੀਆਂ ਦੀ ਵਰਖਾ ਕੀਤੀ ਅਤੇ ਉਹਨਾਂ ਨੂੰ ਫੁੱਲਾਂ ਦੇ ਹਾਰ ਪਾਏ। ਪਾਰਟੀ ਪ੍ਰਧਾਨ ਨੇ ਅੱਜ ਸ਼ਹਿਰ ਦੇ ਪੰਜ ਵਿਧਾਨ ਸਭਾ ਹਲਕਿਆਂ ਦਾ ਦੌਰਾ ਕੀਤਾ ਅਤੇ ਸਾਰੇ ਰਸਤੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਨੇ ਸਮਾਜ ਦੇ ਵੱਖ-ਵੱਖ ਵਰਗਾਂ ਦੇ ਲੋਕਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਅਪੀਲ ਕੀਤੀ ਕਿ ਉਹ ਆਉਂਦੀਆਂ ਪਾਰਲੀਮਾਨੀ ਚੋਣਾਂ ਵਿੱਚ ਆਪ ਨੂੰ ਠੁਕਰਾ ਕੇ ਭ੍ਰਿਸ਼ਟ ਸਰਕਾਰ ਦਾ ਭੋਗ ਪਾਉਣ ਦੀ ਸ਼ੁਰੂਆਤ ਕਰਨ। ਇਸ ਮੌਕੇ ਪੰਜਾਬ ਬਚਾਓ ਯਾਤਰਾ ਦਾ ਪੁਤਲੀ ਘਰ ਪਹੁੰਚਣ ਤੇ ਅਕਾਲੀ ਦਲ ਦੇ ਯੂਥ ਆਗੂ ਅਤੇ ਕੌਂਸਲਰ ਸੀਟ ਦੇ ਮੁੱਖ ਦਾਅਵੇਦਾਰ ਰਣਧੀਰ ਸਿੰਘ ਗੋਰਾ ਨੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਫੁੱਲਾਂ ਦੀ ਵਰਖਾ ਕਰਕੇ ਸਰੋਪਾ ਪਾ ਕੇ ਸਨਮਾਨਿਤ ਕੀਤਾ ਅਤੇ ਸਵੇਰ ਤੋਂ ਹੀ ਕਈ ਪ੍ਰਕਾਰ ਦੇ ਪਕਵਾਨਾਂ ਦੇ ਲੰਗਰ ਲਗਾਏ।
ਅੱਜ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਿਹੜੇ ਪੰਜਾਬ ਬਚਾਓ ਯਾਤਰਾ ਅੱਜ ਹਲਕਾ ਵੈਸਟ ਦੇ ਵਿੱਚੋਂ, ਜੋ ਕਿ ਇੰਡੀਆ ਗੇਟ ਦੇ ਵਿੱਚੋਂ ਆਰੰਭ ਹੋ ਕੇ ਆ ਰਹੀ ਆ ਔਰ ਹੁੰਦੀ ਹੁੰਦੀ ਛੇਹਰਟਾ ਚੌਂਕ ਤੋਂ ਔਰ ਉਹਦੇ ਨਾਲ ਯੂਨੀਵਰਸਿਟੀ ਤੋਂ ਪੁਤਲੀ ਘਰ ਦੇ ਵਿੱਚ ਇੱਥੇ ਸਾਡੇ ਜਿਹੜਾ ਲੰਗਰ ਦਾ ਅਰੇਂਜਮੈਂਟ ਕੀਤਾ ਗਿਆ ਆ। ਔਰ ਮੇਰੀ ਜਿਹੜੇ ਨਾਲ ਟੀਮ ਆ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਦੇ ਵਿੱਚੋਂ ਸਾਡੇ ਨਾਲ ਜਸਬੀਰ ਸਿੰਘ ਜੀ ਰਤਨ, ਜਸਬੀਰ ਸਿੰਘ ਜੀ ਬਾਕਸਰ ਔਰ ਸਾਡੇ ਆਕਾਸ਼ ਜੀ ਪੁਤਲੀ ਘਰ ਤੋਂ ਔਰ ਉਹਨਾਂ ਦੇ ਨਾਲ ਕੁਲਵੰਤ ਸਿੰਘ ਜੀ। ਔਰ ਇਸ ਮੌਕੇ ਜੋ ਸੁਨੀਲ ਕੁਮਾਰ ਪਿੱਲੂ ਜੀ ਵਾਰਡ ਨੰਬਰ 64 ਤੋਂ ਔਰ ਮੈਨੂੰ ਜ਼ਿੰਮੇਵਾਰੀ ਰਣਧੀਰ ਸਿੰਘ ਗੋਰਾ ਰੰਧਾਵਾ ਜੀ ਨੂੰ ਵਾਰਡ ਨੰਬਰ 65 ਤੋਂ ਮਿਲੀ ਸੀ ਕਿ ਇੱਥੇ ਵੱਧ ਚੜ੍ਹ ਕੇ ਇਕੱਠ ਕਰਕੇ ਇਸ ਪਾਰਟੀ ਨੂੰ ਧੰਨਵਾਦ ਕੀਤਾ ਜਾਵੇ ਸੁਖਬੀਰ ਸਾਹਿਬ ਬਾਦਲ ਸਾਹਿਬ ਦਾ। ਔਰ ਸਾਡੀ ਪੂਰੀ ਜੋ ਇਲਾਕੇ ਦੀ ਜਿਹੜੀ ਲੋਕ ਔਰ ਟੀਮ ਜਿਹੜੀ ਆ, ਉਹ ਸਰਕਾਰ ਪ੍ਰਕਾਸ਼ ਸਿੰਘ ਬਾਦਲ ਦਾ ਜੋ ਪਿਛਲੇ ਹੋਏ ਕੰਮ ਕੀਤੇ ਉਹਨਾਂ ਨੂੰ ਯਾਦ ਆ ਰਹੇ ਆ। ਉਹਨਾਂ ਕਰਕੇ ਉਹ ਸਾਰੇ ਉਹਨਾਂ ਨੂੰ ਮਿਲਣ ਵਾਸਤੇ ਸੁਖਬੀਰ ਸਿੰਘ ਬਾਦਲ ਨੂੰ ਸਾਰੇ ਬਹੁਤ ਕਾਹਲੇ ਪਏ ਆ। ਦੇਖੋ ਜੀ, ਪੰਜਾਬ ਬਚਾਓ ਦਾ ਨਾਰਾ ਇਹ ਹੈ ਕਿ ਪਹਿਲਾਂ ਸਰਕਾਰ ਕੈਪਟਨ ਸਿੰਘ ਦੀ ਰਹੀ ਆ, ਜਿਨ੍ਹਾਂ ਨੇ ਗੁਟਕਾ ਖਾ ਕੇ ਸਹੁੰ ਖਾਧੀ ਸੀ ਔਰ ਬੇੜਾ ਗਰਕ 5 ਸਾਲਾਂ ਤੇ ਉਹਨਾਂ ਨੇ ਵੀ ਬੜਾ ਕੀਤਾ। ਔਰ ਰਹਿੰਦਾ ਖੁੰਦਾ ਜਦੋਂ ਪਾਰਟੀ ਆਮ ਆਦਮੀ ਪਾਰਟੀ ਬਣੀ ਆ, ਇਹਨਾਂ ਨੇ ਜਿਹੜਾ ਨਸ਼ਾ ਬਚਾਉਣ ਦੀ ਗੱਲ ਕਰਦੇ ਸੀ, ਬਹੁਤ ਨਸ਼ਾ ਕੀਤਾ। ਔਰ ਜਗ੍ਹਾ ਜਗ੍ਹਾ ਤੁਹਾਨੂੰ ਪਤਾ ਜਿੱਦਾਂ ਗੋਲੀਆਂ ਨਾਲ ਖੋਹਬਾਜ਼ ਜਿੰਨੇ ਵੀ ਆ, ਚੋਰੀਆਂ ਡਕੈਤੀਆਂ, ਇਹਨਾਂ ਦੇ ਰਾਜ ਜਿਹੜਾ ਕੀਤਾ ਆ, ਇਹ ਪੰਜਾਬ ਬਚਾਓ ਨਹੀਂ ਆ, ਪੰਜਾਬ ਲੁਟਾਓ ਦਾ ਰਾਜ ਇਹਨਾਂ ਦਾ।